ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਏ ਆ ਜੀ ਪਿਆਜ਼ ਵਾਲੇ ਪਰੌਂਠੇ, ਬਿਲਕੁਲ ਹੀ ਆਸਾਨ ਤਰੀਕੇ ਨਾਲ ਬਣ ਜਾਂਦੇ ਆ। ਚਲੋ ਜੀ, ਇਹਦੀ ਰੈਸਪੀ ਆਪਾਂ ਸ਼ੇਅਰ ਕਰਦੇ ਹਾਂ। ਇਹਦੇ ਲਈ ਪਿਆਜ਼ ਆ ਜਿਹੜੇ ਕੱਟ ਕੇ ਧੋ ਕੇ ਰੱਖ ਲਏ ਸੀ। 5 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ ਜੀ ਆਪਾਂ ਤੇ 2 ਲਈਆਂ ਹਰੀਆਂ ਮਿਰਚਾਂ। ਪਿਆਜ਼ ਨੂੰ ਆਪਾਂ ਜਿਹੜਾ ਬਰੀਕ ਬਰੀਕ ਕੱਟ ਲੈਣਾ। ਇਸ ਤਰੀਕੇ ਨਾਲ ਇਹਨੂੰ ਬਰੀਕ ਬਰੀਕ ਕੱਟ ਕਰ ਲਾਂਗੇ। ਪਿਆਜ਼ ਵਾਲੇ ਜਿਹੜੇ ਪਰੌਂਠੇ ਆ ਜੀ, ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਨਾਲ ਬਣਦੇ ਆ ਤੇ ਜਿਹੜੇ ਬੱਚੇ ਆ ਇਹਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ। ਇਸ ਤਰੀਕੇ ਨਾਲ ਆਪਾਂ ਸਾਰੇ ਪਿਆਜ਼ ਜਿਹੜੇ ਕੱਟ ਕਰ ਲਾਂਗੇ ਤੇ ਹਰੀ ਮਿਰਚ ਨੂੰ ਵੀ ਇਸ ਤਰੀਕੇ ਨਾਲ ਵਿਚਕਾਰ ਕੱਟ ਲਗਾ ਕੇ ਬਰੀਕ ਬਰੀਕ ਕੱਟ ਲਾਂਗੇ। ਤੁਸੀਂ ਜੇਕਰ ਹਰੀ ਮਿਰਚ ਨੂੰ ਨਹੀਂ ਪਾਉਣਾ ਚਾਹੁੰਦੇ ਤਾਂ ਅਵੋਇਡ ਵੀ ਕਰ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਆਪਾਂ ਜੀ 1 ਚਮਚ ਦੇ ਕਰੀਬ ਹਲਦੀ ਪਾਊਡਰ ਪਾਇਆ, ਅੱਧਾ ਚਮਚ ਜਿਹੜਾ ਗਰਮ ਮਸਾਲਾ, ਅੱਧਾ ਚਮਚੀ ਆਪਾਂ ਜਿਹੜਾ ਲਾਲ ਪਾਊਡਰ ਮਿਰਚ ਦਾ ਪਾਊਡਰ ਪਾਇਆ ਤੇ 1 ਚਮਚ ਦੇ ਕਰੀਬ ਆ ਜਿਹੜਾ ਆਪਾਂ ਨਮਕ ਪਾਇਆ। ਉਸ ਤੋਂ ਬਾਅਦ ਪਾਇਆ ਜੀ ਆਪਾਂ ਰੋਸਟਡ ਜੀਰਾ ਪਾਊਡਰ ਅੱਧਾ ਚਮਚ ਤੇ ਸੁੱਕੀ ਮੇਥੀ ਜਿਹੜੀ ਕਸੂਰੀ ਮੇਥੀ ਹੁੰਦੀ ਹੈ ਆਪਾਂ 1.5 ਚਮਚ ਦੇ ਕਰੀਬ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਪਿਆਜ਼ ਦੇ ਵਿੱਚ ਮਿਕਸ ਕਰ ਲਾਂਗੇ। ਆਟਾ ਜਿਹੜਾ ਆਪਾਂ ਗੁੰਨ ਕੇ ਰੱਖ ਲਿਆ ਸੀਗਾ ਤੇ ਇਹਦਾ ਆਪਾਂ ਜਿਹੜਾ ਨਿੱਕਾ ਨਿੱਕਾ ਰਾਊਂਡ ਬਾਲਸ ਬਣਾਵਾਂਗੇ, ਪੇੜਾ ਕਰਾਂਗੇ। ਇੱਕ ਆਪਾਂ ਦੇਸੀ ਘਿਓ ਲੈ ਲਿਆ ਗਰਮ ਕਰਕੇ, ਇਹਨੂੰ ਉਹਦੇ ਉੱਪਰ ਲਗਾਵਾਂਗੇ। ਦੇਸੀ ਘਿਓ ਨੂੰ ਜਿਹੜਾ ਇਹਦੇ ਵਿੱਚ ਉੱਪਰ ਲਗਾ ਕੇ ਪੇੜੇ ਦੇ, ਉਸ ਤੋਂ ਬਾਅਦ ਹੀ ਇਹਦੇ ਵਿੱਚ ਪਿਆਜ਼ ਜਿਹੜੇ ਲਗਾਉਣੇ ਆ। ਇਸ ਤਰੀਕੇ ਨਾਲ ਜਿਹੜੀ ਸਾਈਡ ਘਿਓ ਲਗਾਇਆ ਉਸ ਦੂਸਰੀ ਸਾਈਡ ਹੀ ਆਪਾਂ ਜਿਹੜੇ ਪਿਆਜ਼ ਲਗਾਵਾਂਗੇ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਵਿੱਚ ਡਿਪ ਕਰ ਲਾਂਗੇ ਤਾਂ ਕਿ ਜਿਹੜੇ ਪਿਆਜ਼ ਆ ਚੰਗੀ ਤਰ੍ਹਾਂ ਇਹਦੇ ਨਾਲ ਲੱਗ ਜਾਣ। ਇਸ ਤਰ੍ਹਾਂ ਪ੍ਰੈਸ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ ਲਗਾਉਣਾ। ਇਹ ਰੋਟੀ ਨੂੰ ਬਣਾਉਣ ਦੇ ਲਈ ਹੈ ਜਿਹੜਾ ਆਟੇ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ, ਸੁੱਕਾ ਆਟਾ। ਪਹਿਲਾਂ ਵੀ ਆਪਾਂ ਸੁੱਕਾ ਆਟਾ ਲਗਾ ਲਾਂਗੇ ਤਾਂ ਕਿ ਇਹ ਜਿਹੜਾ ਇਹ ਨਾਲ ਨਾ ਚਿਪਕੇ ਅਤੇ ਚੰਗੀ ਤਰ੍ਹਾਂ ਆਸਾਨੀ ਨਾਲ ਜਿਹੜੀ ਵੇਲੀ ਜਾ ਸਕੇ। ਇਸ ਤਰੀਕੇ ਨਾਲ ਆਪਾਂ ਉੱਪਰ ਵੀ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲਾਂਗੇ ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਵੇਲ ਲਾਂਗੇ। ਹੌਲੀ ਹੌਲੀ ਵੇਲਣਾ ਇਹਨੂੰ। ਤੁਸੀਂ ਦੇਖ ਸਕਦੇ ਹੋ ਜੀ, ਇਸ ਤਰੀਕੇ ਨਾਲ ਇਹਨੂੰ ਆਪਾਂ ਵੇਲ ਲੈਣਾ। ਪਿਆਜ਼ ਦੇ ਜਿਹੜੇ ਪਰੌਂਠੇ ਆ ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਨਾਲ ਜਿਹੜੇ ਬਣ ਜਾਂਦੇ। ਇਹਨਾਂ ਦੇ ਉੱਪਰ ਹੁਣ ਆਪਾਂ ਜਿਹੜਾ ਦੇਸੀ ਘਿਓ ਲਗਾਵਾਂਗੇ।
ਇਹਨਾਂ ਜਿਹੜਾ ਟੇਸਟ ਆ ਬਹੁਤ ਵਧੀਆ ਆਊਗਾ। ਤਵੇ ਨੂੰ ਵੀ ਆਪਾਂ ਗਰਮ ਕਰਕੇ ਉਹਦੇ ਉੱਪਰ ਵੀ ਆਪਾਂ ਜਿਹੜਾ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਾਂਗੇ। ਅਤੇ ਹੁਣ ਜਿਹੜਾ ਪਿਆਜ਼ ਵਾਲਾ ਪਾਸਾ ਸੀਗਾ ਪਰੌਂਠੇ ਦਾ, ਉਹਨੂੰ ਆਪਾਂ ਤਵੇ ਉੱਪਰ ਪਾਉਣਾ। ਉਹਨੂੰ ਅੱਧੇ ਕੁ ਮਿੰਟ ਤੱਕ ਸੇਕ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਉਸ ਤੋਂ ਬਾਅਦ ਇਹਦਾ ਪਾਸਾ ਪਲਟਾਂਗੇ, ਤਾਂ ਕਿ ਉਹ ਚੰਗੀ ਤਰ੍ਹਾਂ ਇੱਕ ਪਾਸਿਓਂ ਸੈੱਟ ਹੋ ਜਾਣ, ਪੱਕ ਜਾਣ। ਹੁਣ ਇਸ ਉੱਪਰ ਵੀ ਆਪਾਂ ਜਿਹੜਾ ਘਿਓ ਲਗਾ ਲਾਂਗੇ। ਚੰਗੀ ਤਰ੍ਹਾਂ ਇਸ ਪਾਸੇ ਨੂੰ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਸੇਕ ਲਗਾਉਣਾ। ਜਿਹੜੇ ਪਿਆਜ਼ ਵਾਲੇ ਪਰੌਂਠੇ ਆ ਜੀ, ਇਹ ਬਣਨ ਵਿੱਚ ਥੋੜ੍ਹਾ ਟਾਈਮ ਲੱਗਦਾ। ਬਾਕੀ ਰੋਟੀ ਆਪਾਂ ਜਿਹੜੀ ਸਿੰਪਲ ਰੋਟੀ ਬਣਾਉਣੇ ਆ, ਉਹ ਬਹੁਤ ਜਲਦੀ ਜਿਹੜੀ ਪੱਕ ਜਾਂਦੀ ਆ। ਇਸ ਲਈ ਇਹਦਾ ਜਿਹੜਾ ਪਾਸਾ ਪਲਟਦੇ ਹਾਂ ਥੋੜ੍ਹਾ ਟਾਈਮ ਲੱਗਦਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਪਲਟ ਲੈਣਾ। ਦੇਖ ਸਕਦੇ ਹੋ ਜਿਹੜਾ Pratha ਹੈਗਾ ਬਣ ਗਿਆ, ਇੱਕ ਸਾਈਡ ਤੋਂ ਪੱਕ ਗਿਆ। ਹੁਣ ਜਿਹੜੀ ਦੂਸਰੀ ਸਾਈਡ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਇਹ ਰੈਸਪੀ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨੀ ਹੈ। ਜਿਹੜੇ ਬੱਚੇ ਆ ਜੀ, ਇਹਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਨਾਲ ਜਿਹੜੀ ਇਹ ਬਣ ਜਾਂਦੀ ਹੈ। ਇਹਦੇ ਵਾਸਤੇ ਆਪਾਂ ਨੂੰ ਜਿਹੜੀ ਕੋਈ ਵੀ ਐਕਸਟਰਾ ਚੀਜ਼ ਨਹੀਂ ਚਾਹੀਦੀ। ਇਸ ਤਰੀਕੇ ਨਾਲ ਆਪਾਂ ਜਿਹੜੀ ਸਾਰੀਆਂ ਰੋਟੀਆਂ ਏ ਉਹਨਾਂ ਦੇ ਇਸ ਤਰੀਕੇ ਨਾਲ ਜਿਹੜੇ ਪਿਆਜ਼ ਵਾਲੇ ਪਰੌਂਠੇ ਬਣਾ ਲਾਂਗੇ ਸਾਰੇ ਆਟੇ ਦੇ। ਆਪਣੇ ਪਿਆਜ਼ ਵਾਲੇ ਜਿਹੜੇ ਪਰੌਂਠੇ ਆ ਜੀ ਬਣ ਕੇ ਤਿਆਰ ਹੋ ਚੁੱਕੇ ਆ। ਹੁਣ ਆਪਾਂ ਇਹਨੂੰ ਦਹੀਂ ਨਾਲ ਸਰਵ ਕਰ ਸਕਦੇ ਹਾਂ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਮੈਂ ਹੋਰ ਰੈਸਪੀ ਸ਼ੇਅਰ ਕਰ ਸਕਾਂ। Thanks.